TarnTaran ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਦਾ ਪਿਛਲੇ ਦਿਨੀ ਦੇਹਾਂਤ ਹੋਣ ਤੋਂ ਬਾਅਦ ਹਲਕੇ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਲਈ ਭਾਵੇਂ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਹੈ, ਲੇਕਿਨ ਸਿਆਸੀ ਪਾਰਟੀਆਂ ਦੀਆਂ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਆਮ ਆਦਮੀ ਪਾਰਟੀ ਨਾਲ ਸਬੰਧਿਤ ਗੰਡੀਵਿੰਡ ਬਲਾਕ ਦੇ 40 ਪਿੰਡਾਂ ਦੇ ਸਰਪੰਚਾਂ ਵੱਲੋਂ ਇਕੱਠ ਕਰਕੇ ਸਵਰਗੀ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਨਾਲ ਹਲਕੇ ਵਿੱਚ ਬਤੌਰ PA ਵਿਚਰਦੇ ਰਹੇ। ਉਨ੍ਹਾਂ ਦੇ ਭਣੇਵੇਂ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਟਿਕਟ ਦੇਣ ਦੀ ਪਾਰਟੀ ਹਾਈਕਮਾਂਡ ਵੱਲੋਂ ਮੰਗ ਕੀਤੀ ਹੈ। ਹਲਕੇ ਦੇ ਸਰਪੰਚਾਂ ਨੇ ਕਿਹਾ ਕਿ ਅਗਰ party high command advocate Komalpreet Singh ਨੂੰ ਟਿਕਟ ਦਿੰਦੀ ਹੈ ਤਾਂ ਉਹ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਵੱਡੇ ਮਾਰਜਨ ਨਾਲ ਜਿੱਤ ਦਿਵਾਉਣਗੇ।
ਅਸੀਂ ਸਾਰੇ ਮੇਰੇ ਵੀਰ sarpanch, ਸਾਰੇ ਸਹਿਬਾਨ, ਜਿੰਨੇ ਵੀ ਨੇੜੇ ਨੇੜੇ ਦੇ ਪਿੰਡਾਂ ਦੇ ਆ, ਮੈਂ ਮਾਫੀ ਮੰਗਦਾ, ਮੈਂ ਸਭ ਦਾ ਨਾਂ ਲਵਾਂ ਤੇ ਇੰਨਾ ਸਮਾਂ ਨਹੀਂ ਸਾਡੇ ਕੋਲ ਹੈਗਾ। ਵੇਖੋ, 40 45 ਬਲਾਕ, ਇੱਕ ਗੰਡੀਵਿੰਡ ਬਲਾਕ 'ਚ ਪਿੰਡ ਨੇ ਤੇ ਮੇਰੇ ਵੀਰ ਸਾਰੇ ਇੱਥੇ ਅੱਜ ਇੱਥੇ ਪਹੁੰਚੇ ਨੇ। ਚਲੋ, ਜਿਵੇਂ ਮੇਰੇ ਵੱਡੇ ਭਰਾ ਨੇ ਦੱਸਿਆ ਅੱਗੇ ਕਿ ਮੌਸਮ ਦੀ ਖਰਾਬੀ ਕਰਕੇ ਕੁਝ sarpanch ਜਿਹੜੇ ਉਹ ਨਹੀਂ ਆ ਸਕੇ। ਸਾਡੀ ਵੇਖੋ ਅੱਜ ਜਿਹੜੀ ਇੱਥੇ ਇਕੱਤਰ ਹੋਏ ਅਸੀਂ, ਮੀਟਿੰਗ ਸਾਡੀ ਹੋਈ ਆ, ਜਦੋਂ ਸਾਡੇ ਵੀਰ ਸਾਨੂੰ ਸੱਦਿਆ ਸਾਰਿਆਂ ਨੇ, ਅਸੀਂ ਸਾਰੇ sarpanch ਜਿਹੜੇ ਆ, ਕਿਉਂਕਿ ਇੱਕ ਲੰਮੇ ਸਮੇਂ ਤੋਂ ਅਸੀਂ ਪਾਰਟੀ ਦੇ ਨਾਲ ਚੱਲਦੇ ਰਹੇ, ਫਿਰ ਸਾਨੂੰ ਪਾਰਟੀ ਨੇ ਮਾਣ ਬਖਸ਼ਿਆ, ਆਮ ਆਦਮੀ ਪਾਰਟੀ ਨੇ ਵੇਖੋ ਸਾਨੂੰ ਮੌਕਾ ਦਿੱਤਾ, ਨਵੇਂ ਚਿਹਰਿਆਂ ਨੂੰ, ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ ਸਾਨੂੰ। ਮੈਂ ਅੱਗੇ ਵੀ ਅਕਸਰ ਇਹ ਗੱਲ ਕੀਤੀ ਆ ਕਿ ਗੰਡੀਵਿੰਡ ਬਲਾਕ ਦੇ ਵਿੱਚ ਤਕਰੀਬਨ 80% ਜਿਹੜੇ ਉਹ ਨਵੇਂ ਮੁੰਡੇ sarpanch ਬਣੇ, ਸਾਨੂੰ ਉਹਨਾਂ ਮੌਕਾ ਦਿੱਤਾ। ਵੇਖੋ, ਅਸੀਂ sarpanch ਬਣੇ ਨਾਲ, ਅਸੀਂ ਸ਼ੁਰੂ ਤੋਂ ਪਾਰਟੀ ਦੇ ਨਾਲ ਚੱਲੇ ਤੇ ਅਸੀਂ ਜਦੋਂ ਪਾਰਟੀ ਸਾਨੂੰ ਕਿਤੇ ਵੀ ਸੱਦਦੀ ਆ, ਕਿਸੇ ਪ੍ਰੋਗਰਾਮ ਤੇ ਬੁਲਾਉਂਦੀ, ਅਸੀਂ ਸਾਰੇ ਭੱਜੇ ਆਉਂਦੇ ਆ। ਅੱਜ ਵੀ ਸਾਡੀ ਮੀਟਿੰਗ ਸਾਰੇ ਭਰਾਵਾਂ ਦੀ ਇਸੇ ਸੰਬੰਧ 'ਚ ਹੋਈ ਵੀ ਆਉਣ ਵਾਲੇ ਜਿਹੜੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਵਾਪਰੀ TarnTaran ਜ਼ਿਲ੍ਹੇ ਵਾਸਤੇ, ਮੈਂ ਸਮਝਦਾ ਵੀ ਉਹ ਸਰਪੰਚਾਂ ਦੀ ਜਿਹੜੀ ਪਹਾੜ ਬਣ ਕੇ ਡਿੱਗੀ, ਉਹ ਅਚਨਚੇਤ ਜਿਹੜੀ ਮੌਤ ਡਾਕਟਰ ਸਾਹਿਬ ਦੀ ਹੋਈ, doctor kashmir singh sohol ਦੀ ਜਿਹੜੀ ਅਚਨਚੇਤ ਮੌਤ ਹੋਈ, ਉਹਦੇ ਨਾਲ ਸਾਨੂੰ TarnTaran ਜ਼ਿਲ੍ਹੇ ਨੂੰ ਤੇ TarnTaran ਹਲਕੇ ਨੂੰ ਬਹੁਤ ਵੱਡਾ ਜਿਹੜਾ ਵਾ ਉਹ ਘਾਟਾ ਪਿਆ। ਡਾਕਟਰ ਸਾਹਿਬ ਇੱਕ ਬੜੀ ਚੰਗੀ ਸ਼ਖਸੀਅਤ ਦੇ ਮਾਲਕ ਸੀਗੇ, ਉਹਨਾਂ ਨੇ ਸਾਨੂੰ ਨਾਲ ਰੱਖਿਆ, ਬੜੇ ਚੰਗੇ ਸੰਸਕਾਰ ਵੀ ਸਾਨੂੰ ਉਹਨਾਂ ਦੱਸੇ, ਇੱਕ ਚੰਗੀ ਸਿਆਸਤ ਸਿਖਾਈ ਸਾਨੂੰ ਉਹਨਾਂ ਨੇ। ਚਲੋ ਕੋਈ ਵੇਖੋ, ਤੁਸੀਂ ਵੇਖੋ, ਤੁਸੀਂ ਵੀ ਸਾਰੇ ਜਿੰਨੀ ਮੀਡੀਆ ਇੱਥੇ ਤੁਸੀਂ ਆਏ ਜੇ, ਤੁਸੀਂ ਵੇਖੋ ਕਿ ਪਿਛਲੇ ਸਮੇਂ ਦੇ ਵਿੱਚ ਕਿਸੇ ਤੇ ਵੀ ਪਰਚਾ ਜਿਹੜਾ ਵਾ ਉਹ ਨਹੀਂ, ਕੋਈ ਨਜਾਇਜ਼ ਪਰਚਾ ਨਹੀਂ ਹੋਇਆ। ਲੜਾਈ ਝਗੜੇ ਪਿੰਡਾਂ 'ਚ ਬਹੁਤ ਜਿਹੜੇ ਆ ਨਾ ਮਾਤਰ ਰਹਿ ਗਏ ਆ। ਵੇਖੋ, ਅਸੀਂ ਇਸੇ ਸਬੰਧ ਦੇ ਵਿੱਚ ਅੱਜ ਇੱਥੇ ਜਦੋਂ ਅਸੀਂ ਇਕੱਠੇ ਹੋਏ, ਅਸੀਂ ਉਹ ਆਖਿਆ ਕਿ ਸਾਡਾ ਜਿਹੜਾ ਨਾਲ ਡਾਕਟਰ ਸਾਹਿਬ ਦੇ ਨਾਲ ਇੱਕ ਪਰਛਾਵੇਂ ਦੀ ਤਰ੍ਹਾਂ ਵਿਚਰਦਾ ਰਿਹਾ ਉਹਨਾਂ ਦਾ ਬੇਟਾ, ਮੈਂ ਭਣੇਵਾਂ ਨਹੀਂ ਕਹੂੰਗਾ, ਕਿਉਂਕਿ ਵੇਖੋ ਉਹਨਾਂ ਦੀ ਮਦਰ ਦੀ ਛੋਟੀ ਉਮਰ 'ਚ ਡੈਥ ਹੋ ਗਈ ਤੇ ਉਹ ਇੱਥੇ ਡਾਕਟਰ ਸਾਹਿਬ ਕੋਲ ਪਲਿਆ ਵੱਡਾ ਹੋਇਆ ਤੇ ਉਹਨਾਂ ਦੇ ਇੱਕ ਛੋਟੇ ਬੇਟੇ ਵਾਂਗੂ ਬਣ ਕੇ ਨਾਲ ਉਹਨਾਂ ਦੇ ਰਿਹਾ।
ਤੇ ਅਸੀਂ ਜਦੋਂ ਸਾਰਿਆਂ ਨੇ ਇਕੱਤਰ ਕਰਕੇ ਅਸੀਂ ਵੇਖੋ ਮਰਜ਼ੀ ਤੇ ਪਾਰਟੀ ਦੀ ਆ, ਪਰ ਸਰਪੰਚਾਂ ਦੀ ਇੱਕ ਆਪਣੀ ਰਾਏ ਆ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਕਿ ਅਸੀਂ ਸਾਰੇ ਜਾਣੇ ਜੇ ਪਾਰਟੀ ਜਿਹੜੀ ਆ ਐਡਵੋਕੇਟ ਕੋਮਲਪ੍ਰੀਤ ਨੂੰ ਟਿਕਟ ਨਾਲ ਨਵਾਜਦੀ ਆ, ਅਸੀਂ ਸਾਰੇ ਜਿਹੜੇ ਆਪਣੇ ਇੱਧਰ ਦੇ sarpanch ਮੇਰੇ ਵੀਰ ਮੇਰੇ ਨਾਲ, ਮੈਂ ਜਿੰਨੇ ਨਾਲ ਲਵਾਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਥੋੜ੍ਹੇ ਆ ਮੇਰੇ ਨਾਲ, ਸਤਿਕਾਰਯੋਗ ਮੇਰੇ ਚਾਚਾ ਜੀ ਸਾਦਾ ਸਿੰਘ ਅੱਗੋਂ ਬਹੁਤ sarpanch ਆ, ਸ਼ਬਾਜ ਵੀਰ ਖੜਾ ਆ ਇੱਥੇ, ਆਲਮ ਵੀਰ ਆ ਪੰਡੋਰੀ ਰਣ ਸਿੰਘ ਤੋਂ, ਸੋਨੂ ਠਾਠਗੜ੍ਹ ਤੋਂ ਆ, ਮੇਰਾ ਵੀਰ ਵਿਸਕੀ ਆ, ਅਸੀਂ ਸਾਰੇ ਮਿੱਤਰ ਆ ਤੇ ਅਸੀਂ ਜਿੰਨੇ ਵੀ ਜਾਣੇ ਆ ਚਲੋ ਅਸੀਂ ਨਾਲ ਇਹਨਾਂ ਦੇ ਚੱਲਾਂਗੇ।
ਅਸੀਂ ਗੰਡੀਵਿੰਡ ਬਲਾਕ ਦੇ ਜਿੰਨੇ ਵੀ ਸਾਰੇ sarpanch ਸਾਹਿਬਾਨ ਆ, ਅਸੀਂ ਸਰਕਾਰ ਕੋਲੋਂ ਸਰਦਾਰ ਭਗਵੰਤ ਸਿੰਘ ਮਾਨ ਤੋਂ Arvind kejriwal ਇਹੀ ਮੰਗ ਕਰਦੇ ਹਾਂ ਜੀ, ਸਾਡੇ ਡਾਕਟਰ ਸਾਹਿਬ ਨਾਲ ਸ਼ੁਰੂ ਤੋਂ ਰਿਲੇਸ਼ਨ ਰਹੇ ਨੇ, ਗਾਂਹ ਵੀ ਸਾਰਾ ਹੀ sarpanch ਗੰਡੀਵਿੰਡ ਬਲਾਕ ਦੇ, TarnTaran ਬਲਾਕ ਦੇ ਜਿੰਨੇ ਵੀ ਡਾਕਟਰ ਸਾਹਿਬ ਦੇ ਨਾਲ ਨੇ, ਨਾਲ ਰਹੇ ਆ, ਗਾਂਹ ਵੀ ਐਡਵੋਕੇਟ ਕੋਮਲਪ੍ਰੀਤ ਸਿੰਘ ਢਿੱਲੋਂ ਦੇ ਨਾਲ ਹੈ ਜੀ। ਇਹਨਾਂ ਨੂੰ ਟਿਕਟ ਦਿੱਤੀ ਜਾਵੇ, ਅਸੀਂ 50,000 ਲੀਡ ਤੇ ਸਾਰੇ ਵੱਧ ਤੋਂ ਵੱਧ ਜ਼ੋਰ ਲਾ ਕੇ ਜਿਤਾਵਾਂਗੇ। ਪਹਿਲਾਂ ਵੀ ਡਾਕਟਰ ਸਾਹਿਬ ਦੀ ਸ਼ਰੀਫੀ ਦਾ ਤੁਹਾਨੂੰ ਵੀ ਪਤਾ ਜੀ, ਕੋਈ ਕਿਸੇ ਦੇ ਨਜਾਇਜ਼ ਪਰਚਾ ਨਹੀਂ ਹਲਕੇ 'ਚ, ਕੋਈ ਕੁਛ ਨਹੀਂ ਕੀਤਾ ਜੀ ਉਹਨਾਂ ਨੇ।